ਇੱਧਰ ਆਪਾਂ ਧਾਮਾ ਰੱਖ ਲਿਆ ਤੇ ਇਹਦੇ ਵਿੱਚ ਨਾ ਆਪਾਂ ਇਹ 1.5 ਕਿਲੋ ਦੁੱਧ ਪਾ ਦਿਆਂਗੇ। ਆਪਾਂ ਬਣਾਉਂਦੇ ਹਾਂ ਖੀਰ। ਇਹ ਆਪਾਂ ਇੱਕ ਛੋਟੀ ਕੌਲੀ ਚੌਲਾਂ ਦੀ ਲਈ ਆ, ਇਹਨੂੰ ਆਪਾਂ ਨਾ ਭਿਉਂ ਕੇ ਰੱਖਤਾ ਸੀਗਾ ਇਸ ਤਰ੍ਹਾਂ। ਆ ਦੇਖੋ, ਐਂ ਭੁਰਦੇ ਆ ਨਾ, ਇਹ ਜਲਦੀ ਬਣ ਜਾਂਦੇ ਚੌਲ। ਹੁਣ ਆਪਾਂ ਨਾ ਨਾਲ ਹੀ ਇਹਦੇ ਚੌਲ ਪਾ ਦਿਆਂਗੇ, ਉਬਾਲਾ ਆ ਜਾਊਗਾ। ਇਸ ਤਰ੍ਹਾਂ ਆਪਾਂ ਚੌਲ ਪਾ ਤੇ ਹੁਣ ਆਪਾਂ ਨਾ ਇਹਨੂੰ ਇਸ ਤਰ੍ਹਾਂ ਹਿਲਾ ਲਾਂਗੇ ਤੇ ਉਬਾਲਾ ਆਉਣ ਤੱਕ ਆਪਾਂ ਇਹਦੀ ਵੇਟ ਕਰਾਂਗੇ। ਨਾਲ ਹੀ ਆਪਾਂ ਆਹ ਕੁੱਟੀ ਹੋਈ ਨਾ ਇਲਾਇਚੀ ਪਾਊਡਰ ਆ, ਇਹ ਤਿੰਨਾਂ ਇਲਾਇਚੀਆਂ ਦਾ ਪਾਇਆ ਆਪਾਂ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਊਗਾ। ਨਾਲ ਹੀ ਆਪਾਂ ਖੰਡ ਪਾ ਦਿਆਂਗੇ। ਮਿੱਠਾ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਆ। ਤੇ ਇਹਨੂੰ ਆਪਾਂ ਨਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਵਾਂਗੇ ਤਾਂ ਜੋ ਇਹਦਾ ਦੁੱਧ ਨਾ ਬਾਹਰ ਨਾ ਨਿਕਲੇ। ਇੱਧਰ ਉਬਾਲਾ ਆ ਗਿਆ ਤੇ ਆਪਾਂ ਨਾ ਗੈਸ ਘੱਟ ਕਰਤੀ ਤੇ ਹੁਣ ਨਾ ਇਹਨੂੰ ਸਿਮ ਤੇ ਬਣਾਵਾਂਗੇ। ਬਸ ਸਿਮ ਤੇ ਵਧੀਆ ਬਣੀ ਜਾਊਗੀ, ਐ ਪੂਰੇ ਚੌਲ ਘੁਲ ਜਾਣਗੇ, ਫੇਰ ਹੀ ਖੀਰ ਬਣਦੀ ਹੈ ਵਧੀਆ। ਬਿਲਕੁਲ ਘੱਟ ਕਰਤਾ ਤੇ ਹੁਣ ਸਿਮ ਤੇ ਬਣੀ ਜਾਊਗੀ। ਖੀਰ ਬਿਲਕੁਲ ਬਣ ਗਈ ਤੇ ਆਪਾਂ ਨਾ ਇਹਦੇ ਵਿੱਚ ਇਹ ਕਾਜੂ ਤੇ ਬਦਾਮ ਇਹ ਆਪਾਂ ਐਂ ਕਰਕੇ ਪਾ ਲੈਂਦੇ, ਬਿਲਕੁਲ ਬਰੀਕ ਬਰੀਕ ਕੀਤੇ ਆਪਾਂ। ਤੇ ਨਾਲ ਹੀ ਨਾ ਹੁਣ ਆਪਾਂ ਇਹਦੇ ਵਿੱਚ ਆਹ ਕੇਸਰ ਪਾਵਾਂਗੇ। ਦੇਖੋ ਕਿੰਨਾ ਸੋਹਣਾ ਕੇਸਰ। ਆਪਾਂ ਇਹਦੇ ਵਿੱਚ ਨਾ ਕੋਈ ਕਸਟਰਡ ਪਾਇਆ, ਕੋਈ ਚੀਜ਼ ਨਹੀਂ ਪਾਈ, ਬਸ ਸਿੰਪਲ ਦੁੱਧ, ਕੇਸਰ ਪਾਇਆ। ਕੇਸਰ ਨਾਲ ਫਲੇਵਰ ਬਹੁਤ ਵਧੀਆ ਹੁੰਦਾ। ਬਸ ਜੀ, ਹੁਣ ਆਪਾਂ ਨਾ ਗੈਸ ਬੰਦ ਕਰ ਦਿਆਂਗੇ। ਆਪਣੇ ਨਾ ਅੱਜ ਮੀਂਹ ਪੈਣ ਲੱਗ ਗਿਆ, ਥੋੜ੍ਹੀ ਥੋੜ੍ਹੀ ਭੂਰ ਜਿਹੀ ਪੈਂਦੀ ਆ। ਬੱਦਲ ਵੇਖੋ ਕਿੰਨਾ ਸੋਹਣਾ ਕਾਲਾ ਕਾਲਾ ਹੋਇਆ ਪਿਆ ਤੇ ਫੁੱਲ ਵੀ ਬਹੁਤ ਜ਼ਿਆਦਾ ਸੋਹਣੇ ਖਿੜੇ ਵੇ ਆਪਣੇ। ਤੇ ਹੁਣ ਨਾ ਆਪਾਂ ਖੀਰ ਤਾਂ ਬਣਾ ਲਈ ਤੇ ਅੱਜ ਹੁਣ ਆਪਾਂ ਪੂੜੇ ਬਣਾਉਂਦੇ ਹਾਂ। ਇੱਧਰ ਆਪਾਂ ਆਟਾ ਲੈ ਲਿਆ ਤੇ ਆਪਾਂ ਨਾ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ। ਵੈਸੇ ਕਾਫੀ ਲੋਕ ਤਾਂ ਪਾਉਂਦੇ ਨਹੀਂ, ਅਜਵਾਇਣ ਪਾਉਣ ਨਾਲ ਨਾ ਇਹ ਹਜ਼ਮ ਜਲਦੀ ਹੋ ਜਾਂਦੇ ਆ। ਮਸਲ ਕੇ ਨਾ ਚੰਗੀ ਤਰ੍ਹਾਂ ਆਪਾਂ ਇਹਨੂੰ ਥੋੜ੍ਹੀ ਜਿਹੀ ਪਾਈਏ ਬਸ ਆਪਾਂ। ਤੇ ਇੱਧਰ ਆਪਾਂ ਗੁੜ ਸੀਗਾ, ਇਹਨੂੰ ਘੋਲ ਕੇ ਰੱਖ ਲਿਆ ਸੀਗਾ ਪੁਣ ਕੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਨਾ ਇਹਨੂੰ ਹੱਥ ਨਾਲ ਹੀ ਇਹਨੂੰ ਐਂ ਘੋਲਾਂਗੇ। ਪਹਿਲਾਂ ਜ਼ਿਆਦਾ ਨਹੀਂ ਪਾਣੀ ਪਾਉਣਾ, ਹਲਕਾ ਜਿਹਾ ਪਾਣੀ ਪਾ ਕੇ ਪਹਿਲਾਂ ਇਹਨੂੰ ਆਪਾਂ ਹਿਲਾ ਲਾਂਗੇ।
ਇਸ ਤਰ੍ਹਾਂ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਪਤਲਾ ਪਤਲਾ ਘੋਲ ਲਾਂਗੇ। ਜੇ ਇੱਕਦਮ ਆਪਾਂ ਜ਼ਿਆਦਾ ਪਾਣੀ ਪਾਤਾ, ਫਿਰ ਉਹ ਗੰਢਾਂ ਬਣ ਜਾਂਦੀਆਂ। ਇਸੇ ਤਰ੍ਹਾਂ ਹੁਣ ਆਪਾਂ ਇਹਨੂੰ ਘੋਲੀ ਚੱਲਾਂਗੇ, ਇਹ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਈ ਚੱਲਾਂਗੇ, ਇਹ ਗੁੜ ਵਾਲਾ ਪਾਣੀ। ਆਪਣਾ ਹੁਣ ਇਹ ਚੰਗੀ ਤਰ੍ਹਾਂ ਘੁਲ ਗਿਆ। ਇੰਨਾ ਕੁ ਆਪਾਂ ਨੂੰ ਇਹ ਚਾਹੀਦਾ, ਇੰਨਾ ਕੁ ਪਤਲਾ। ਤੇ ਇੱਧਰ ਆਪਾਂ ਨਾ ਤਵਾ ਰੱਖ ਲਿਆ ਤੇ ਆਪਾਂ ਇਹਨੂੰ ਚਕਾ ਲੈਂਦੇ ਹਾਂ। ਨਾਲ ਆਪਾਂ ਤੇਲ ਰੱਖ ਲਿਆ ਇਹ ਵਾਲਾ। ਤੇ ਆਪਾਂ ਨੂੰ ਨਾ ਇਹ ਪੱਤੇ ਚਾਹੀਦੇ ਆ, ਇਹ ਬੋਹੜ ਦੇ ਪੱਤੇ ਆ। ਇਹ ਆਪਾਂ ਨਾ ਧੋ ਲਏ ਤੇ ਧੋ ਕੇ ਆਪਾਂ ਇਹਨੂੰ ਰੱਖ ਲਿਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ, ਇਹਨੂੰ ਨਾ ਇਦਾਂ ਇਹਦੇ ਵਿੱਚ ਐਂ ਪਾ ਲੈਂਦੇ ਹੁੰਦੇ ਆ, ਐਂ ਮੋਰੀ ਜਿਹੀ ਨਾ ਐਂ ਕੱਢ ਲੈਂਦੇ ਆ। ਤੇ ਇਸ ਤਰ੍ਹਾਂ ਕਰਕੇ ਇਹਨੂੰ ਐਂ ਕਰਕੇ ਐਂ ਬਹੁਤ ਫੇਰ ਲੈਂਦੇ ਆ। ਤੇ ਇਹ ਵੀ ਆਪਾਂ ਐਂ ਇੱਕ ਹੋਰ ਬਣਾ ਕੇ ਰੱਖ ਲੈਂਦੇ ਆ। ਜੇ ਇੱਕ ਪੱਤਾ ਟੁੱਟ ਗਿਆ ਤਾਂ ਫਿਰ ਦੂਜਾ ਆਪਾਂ ਯੂਜ਼ ਕਰ ਲਾਂਗੇ। ਇੱਦਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਪਹਿਲਾਂ ਰੱਖ ਲਓ ਤੇ ਫਿਰ ਉਸ ਤੋਂ ਬਾਅਦ ਇਹਨੂੰ ਸ਼ੁਰੂ ਕਰ ਲਓ। ਐਂ ਪਾ ਕੇ ਹੁਣ ਆਪਾਂ ਇਹਨੂੰ ਹਿਲਾ ਲੈਂਦੇ ਹਾਂ। ਤਵੇ ਨੂੰ ਘੁਮਾ ਲੈਂਦੇ ਹਾਂ। ਨਾਲ ਨਾਲ ਨਾ ਹੁਣ ਆਪਾਂ ਇੱਥੇ ਘਿਓ ਲਾ ਦਿਆਂਗੇ, ਸੌਰੀ, ਤੇਲ ਲਾ ਦਿਆਂਗੇ। ਲਓ, ਇੱਥੇ ਥੋੜ੍ਹਾ ਜਿਹਾ ਇੱਦਾਂ ਹੋ ਗਿਆ, ਆਪਾਂ ਇਹਨੂੰ ਨਾਲ ਹੀ ਇੱਦਾਂ ਹੀ ਕਰ ਦਿੰਦੇ ਹਾਂ, ਉਵੇਂ ਗੋਲ ਬਣ ਗਿਆ। ਇਹ ਵੀ ਸਲੋ ਅੱਗ ਤੇ ਐਂ ਬਣਾਵਾਂਗੇ। ਹੁਣ ਆਪਾਂ ਇੱਧਰੋਂ ਵੀ ਬਦਲ ਦਿੰਦੇ ਹਾਂ। ਵਧੀਆ ਬਣ ਗਿਆ ਆਪਣਾ ਪੂੜੇ। ਲਓ ਜੀ, ਹੁਣ ਆਪਾਂ ਫੇਰ ਤੇਲ ਲਾ ਲਾਂਗੇ।
ਸੇਕ ਨਾ, ਬਸ ਸੇਕ ਥੋੜਾ ਜਿਹਾ, ਨਾ ਜ਼ਿਆਦੇ ਨਾ ਘੱਟ, ਮੀਡੀਅਮ ਜਿਹਾ ਹੀ ਰੱਖਣਾ। ਜੇ ਜ਼ਿਆਦੇ ਨਹੀਂ ਨਾ, ਕਿ ਨਾਮ, ਵੱਡੇ ਨਹੀਂ ਪੇੜੇ ਬਣਦੇ ਪੂੜੇ, ਤਾਂ ਛੋਟੇ ਬਣਾ ਲਓ। ਕੋਈ ਜ਼ਰੂਰੀ ਥੋੜੀ ਆਪਾਂ ਨੂੰ ਵੀ ਆਪਾਂ ਪੂਰੇ ਵੱਡੇ ਬਣਾਉਣੇ ਆ। ਮੈਂ ਵੀ ਛੋਟੇ ਛੋਟੇ ਬਣਾਉਣੀ ਆ ਜ਼ਿਆਦੇ, ਮੈਨੂੰ ਵੀ ਨਹੀਂ ਵੱਡੇ ਬਣਾਉਣੇ ਆਉਂਦੇ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਤੇਲ ਲਾ ਦਿਆਂਗੇ। ਮਾਲ ਪੂੜੇ ਇਕੱਲੇ ਤੇਲ ਦੇ ਵਿੱਚ ਹੀ ਬਣਦੇ ਆ, ਉਹ ਜ਼ਿਆਦਾ ਹੈਵੀ ਹੋ ਜਾਂਦੇ ਆ ਥੋੜੇ ਜਿਹੇ, ਤੇ ਇਹ ਥੋੜੇ ਜਿਹੇ ਘੱਟ ਹੁੰਦੇ ਆ, ਘੱਟ ਲੱਗਿਆ ਹੁੰਦਾ ਤੇਲ। ਇਹ ਦੂਸਰਾ ਪੂੜਾ ਜ਼ਿਆਦਾ ਵਧੀਆ ਬਣਿਆ। ਇਸੇ ਤਰ੍ਹਾਂ ਹੀ ਆਪਾਂ ਬਣਾਈ ਚੱਲਾਂਗੇ। ਲਓ ਜੀ, ਇਹ ਵੀ ਆਪਣਾ ਪੂੜਾ ਬਣ ਗਿਆ। ਤੇ ਹੁਣ ਨਾ ਆਪਾਂ ਇੱਕ ਆਹ ਪੂੜਾ ਹੋਰ ਪਾ ਲੈਂਦੇ ਆ। ਇਸ ਤਰ੍ਹਾਂ ਹੀ ਆਪਾਂ ਸਾਰੇ ਇੱਕ ਇੱਕ ਕਰਕੇ ਪੂੜੇ ਬਣਾ ਲਾਂਗੇ। ਬਸ ਜੀ, ਆਪਾਂ ਇਸ ਤਰ੍ਹਾਂ ਹੀ ਸਾਰੇ ਇੱਕ ਇੱਕ ਕਰਕੇ ਬਣਾ ਲਾਂਗੇ। ਆਪਣੀ ਖੀਰ ਵੀ ਬਣ ਗਈ ਤੇ ਪੂੜੇ ਵੀ ਆਪਾਂ ਬਣਾ ਲਏ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।